ਟਾਈਗਰ ਪੰਜਾਬ ਨਿਊਜ਼ ਚੈਨਲ ਵਾਲੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਮੈਂ ਇੱਕ ਵਾਅਦਾ ਕੀਤਾ ਸੀ ਵੀ ਸਭ ਤੋਂ ਅਹਿਮ ਖਬਰ ਜਿਹੜੀ ਹੋਊਗੀ, ਉਹਨੂੰ ਚੱਕਾਂਗੇ ਇੱਕ ਇਨਸਾਨੀਅਤ ਦੇ ਨਾਂ ਤੇ। ਇੱਥੇ ਕੀ ਜੰਗ ਸ਼ੁਰੂ ਹੋਈ ਹੈ, ਜ਼ਮੀਨ ਪ੍ਰਾਪਤੀ, ਝੰਡੇ, ਧਰਨੇ, ਮੁਜ਼ਾਹਰੇ। ਇੱਧਰ ਦੇਖੋ, ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਇਹ ਅੱਗੇ ਜਾ ਕੇ ਦੱਸਾਂਗੇ ਵੀ ਕਿੰਨੇ ਕੁ ਦਿਨਾਂ ਦਾ ਇੱਕ ਬੱਚਾ ਹੈ। ਤੇ ਮੇਰਾ ਪ੍ਰਵਾਸੀ ਵੀਰ ਆ ਜਿਹੜਾ, ਇਹਦੀ ਸਾਰੀ ਫੈਮਿਲੀ ਇਸ ਵੇਲੇ ਛੈਂ ਤੇ ਜੀਰੀ ਦਾ ਕੰਮ ਕਰਕੇ ਆਏ। ਮੰਡੀ ਬਰੀਵਾਲਾ ਤੋਂ ਇਹ ਤਸਵੀਰ ਮੈਂ ਜਿਹੜੀ ਪੇਸ਼ ਕਰ ਰਿਹਾ। ਕਹਿਰ ਦੀ ਗਰਮੀ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਇਹ ਜੀਰੀ ਦੀ ਝੋਨਾ ਲਗਾ ਕੇ ਤੇ ਆਪਣੇ ਪੇਟ ਪੂਰਤੀ ਵਾਸਤੇ ਇਹ ਸੰਘਰਸ਼ ਕਰ ਰਹੇ ਆ। ਜਿਹੜੇ ਲੋਕ ਕਹਿੰਦੇ ਆ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਕੁਛ ਕੀਤਾ ਜਾਵੇ, ਅਜਿਹੇ ਹਾਲਾਤਾਂ ਦੇ ਵਿੱਚ ਸਾਡਾ ਕੋਈ ਪੰਜਾਬ ਦਾ ਮਜ਼ਦੂਰ ਅੱਜ ਤੱਕ ਨਹੀਂ ਦੇਖਿਆ ਹੋਊਗਾ। ਕੁਛ ਦਿਨਾਂ ਦਾ ਬੱਚਾ ਜਾਂ ਬੱਚੀ, ਉਹ ਪੁੱਛ ਕੇ ਦੱਸਦੇ ਆ। ਪਰ ਇਹ ਜਿਸ ਤਰ੍ਹਾਂ ਕਮਾਈ ਕਰ ਰਹੇ ਆ, ਮੈਂ ਸਾਰੀ ਜਾਣਕਾਰੀ ਤੁਹਾਨੂੰ ਇਹਨਾਂ ਦੇ ਥਰੂ ਦਵਾਉਣਾ। ਮੈਨੂੰ ਇੱਕ ਰਸਤੇ 'ਚ ਆਉਂਦੇ ਮਿਲੇ ਆ। भैया, क्या नाम क्या है आपका?
पंकज।
पंकज, क्या करके आए हैं आप?
जीरी।
जीरी लगा के आए हैं। अच्छा, हमारी बात सुनिए तो उसका जवाब दीजिए कि ये ਜਿਹੜਾ ਮਗਰ ਬੱਚਾ ਆਪਾਂ ਇੱਕ ਝੱਲੀ में लटकाया हुआ है ਰਕਸ਼ੇ ਦੇ ਬਾਹਰ, ये बच्चे ਦੀ उम्र कितनी है?
कपड़ा दे तो। वो उसका उम्र है 6 महीना।
कि छः?
6 महीना, 1 महीना बोलने में।
1 महीना।
1 महीना?
1 महीना का जुआक है।
1 महीने का ये बच्चा है, बच्चा कि बच्ची आ?
मुंडा है।
अच्छा, ये लड़का है, लड़के का क्या नाम रखा है?
उसका नाम है, कुछ कुछ बता देंगे।
क्या नाम क्या है भैया इस लड़के का ਜਿਹੜਾ अभी अभी?
दिवांशु।
है जी?
देवांशु।
दिवांशु।
ਹਾਂ, ਇਹ ਜਮਾਨਤੂ ਨਾਮ ਦਾ ਲੜਕਾ ਜਿਹੜਾ ਇੱਕ ਨਿੱਕਾ ਜਿਹਾ ਮਾਸੂਮ ਇੱਕ ਮਹੀਨੇ ਦਾ ਬੱਚਾ ਹੈ, ਉਹਨੂੰ ਨਾਲ ਰਕਸ਼ੇ ਤੇ ਟੰਗ ਕੇ ਵਿਦ ਫੈਮਿਲੀ ਜਿਹੜੀ ਇੱਧਰਲੇ ਪਾਸੇ ਮੈਂ ਦਿਖਾ ਦਿਆਂ, ਇਹ ਕੰਮ ਕਰਕੇ ਆਏ ਆ ਹੁਣ ਇਸ ਸਮੇਂ। ਅੱਛਾ, ਇੱਥੇ ਸਵਾਲ ਪੈਦਾ ਇਹ ਹੁੰਦਾ ਹੈ, ਜੇ ਜ਼ਮੀਨ ਪ੍ਰਾਪਤੀ ਸੰਘਰਸ਼ ਉਹ ਲੋਕ ਕਹਿ ਰਹੇ ਆ, ਫਿਰ ਇਹਨਾਂ ਦੀ ਜ਼ਮੀਨ ਕਿੱਧਰ ਗਈ? ਫਿਰ ਇਹਨਾਂ ਨੂੰ ਵੀ ਜ਼ਮੀਨ ਚਾਹੀਦੀ ਆ। ਅੱਛਾ, ਜੇ ਜ਼ਮੀਨ ਨਹੀਂ ਤੇ ਇਹ ਇਸ ਤਰ੍ਹਾਂ ਕੰਮ ਕਰਕੇ ਇੱਕ ਛੋਟੇ ਛੋਟੇ ਜਿਗਰ ਦੇ ਟੁਕੜਿਆਂ ਨੂੰ ਗਰਮੀ ਦੇ ਵਿੱਚ ਇਹ ਟੰਗ ਕੇ ਇੱਧਰ ਰਸ਼ਕਿਆਂ ਦੇ ਨਾਲ ਮੈਂ ਦੁਬਾਰਾ ਫਿਰ ਵੀਡੀਓ ਦਿਖਾਉਣਾ ਹੈ ਵੀ ਇਹ ਇਸ ਤਰ੍ਹਾਂ ਰੋਟੀ ਕਮਾ ਸਕਦੇ ਆ, ਪੈਸੇ ਲੈ ਸਕਦੇ, ਹੱਡਾਂ ਦੀ ਮਿਹਨਤ। ਕੀ ਇਹਨਾਂ ਲੋਕਾਂ ਦੀ ਪ੍ਰਸ਼ੰਸਾ ਕਰਨੀ ਸਾਡਾ ਫਰਜ਼ ਨਹੀਂ ਬਣਦਾ? ਜੇਕਰ ਇਹ ਨਾ ਹੁੰਦੇ, ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਬੰਨ੍ਹ ਕੇ ਆਹ ਰਕਸ਼ੇ ਦੇ ਪਿਛਲੇ ਪਾਸੇ ਇੱਕ ਪਾਈਪ ਹੁੰਦਾ, ਜਿਹਨੂੰ ਪੰਜਾਬੀ 'ਚ ਜਾਤਰੂ ਕਹਿੰਦੇ, ਜਾਤਰੂ ਦੇ ਨਾਲ ਇੱਕ ਚੁੰਨੀ ਦੇ ਵਿੱਚ 1 ਮਹੀਨੇ ਦਾ ਬੱਚਾ ਜਿਹੜਾ ਉਹ ਬੱਧਾ ਤੇ ਇਸ ਵੇਲੇ ਸਖਤ ਕਹਿਰ ਦੀ ਗਰਮੀ ਦੇ ਵਿੱਚ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ ਆ ਰਹੇ ਆ। ਤੇ ਮੈਂ ਇਹ ਹੀ ਸਵਾਲ ਆ ਮੇਰਾ ਜ਼ਮੀਨ ਪ੍ਰਾਪਤੀ ਜਾਂ ਸਪੋਰਟਰਾਂ ਦੇ ਵੀ ਇਹਨਾਂ ਲੋਕਾਂ ਦੀ ਸਪੋਰਟ ਕਰ ਦਈਏ ਆਪਾਂ, ਜਿਹੜੇ ਆਹ ਕਰ ਰਹੇ ਆ ਕਮਾਈ। ਤੇ ਜੇ ਕੋਈ ਗੁਸਤਾਖੀ ਹੋ ਗਈ ਹੋਵੇ ਤਾਂ ਮਾਫ ਕਰਨਾ, ਪਰ ਮੈਂ ਅਜਿਹੀਆਂ ਦਰਦ ਅਤੇ ਮਿਹਨਤਕਾਰ ਲੋਕਾਂ ਦੀਆਂ ਜਿਹੜੀਆਂ ਤਸਵੀਰਾਂ ਉਹ ਪੇਸ਼ ਕਰਨ ਤੋਂ ਬਿਲਕੁਲ ਗੁਰੇਜ਼ ਨਹੀਂ ਕਰੂੰਗਾ। ਧੰਨਵਾਦ, ਸਤਿ ਸ੍ਰੀ ਅਕਾਲ।